ਰਾਮਗੜ੍ਹੀਆ ਗੋਤ ਕੋਈ ਜਾਤ ਨਹੀਂ। ਕਿਵੇਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਂ ਦੇ ਪਿੱਛੇ ਪਿਆ ਰਾਮਗੜ੍ਹੀਆ? ਕਿਵੇਂ ਇੱਕ ਕਿਲ੍ਹੇ ਤੋਂ ਨਾਂ ਬਣਿਆ ਰਾਮਗੜ੍ਹੀਆ? ਰਾਮਗੜ੍ਹੀਆ ਗੋਤ ਅਕਸਰ ਆਪਣੇ ਆਲੇ ਦੁਆਲੇ ਜਦ ਆਪਾਂ ਦੇਖਦੇ ਹਾਂ, ਆਪਣੇ ਦੋਸਤ ਮਿੱਤਰ ਜਾਂ ਗਲੀ ਗਵਾਂਢ 'ਚ ਕੋਈ ਹੁੰਦਾ ਹੀ ਹੈ ਜਿਹਦਾ ਗੋਤ ਰਾਮਗੜ੍ਹੀਆ ਹੁੰਦਾ ਹੈ। ਅਕਸਰ ਇਹ ਸਾਰੇ ਤਰਖਾਣ ਭਾਈਚਾਰੇ ਦੇ ਹੁੰਦੇ ਨੇ, ਜੋ ਜ਼ਿਆਦਾਤਰ ਹੱਥੀਂ ਕੰਮ ਕਰਦੇ ਨੇ ਲੱਕੜ ਦਾ। ਅੱਜ ਵੀ ਆਪਾਂ ਦੇਖਦੇ ਹਾਂ ਕਈ ਬੇਮਿਸਾਲ ਚੀਜ਼ਾਂ ਬਣਾਉਂਦੇ ਨੇ ਲੱਕੜ ਦੀਆਂ, ਤੇ ਪੁਰਾਤਨ ਸਮੇਂ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ 'ਚ ਵੀ ਇਹ ਹੱਥੀਂ ਹਥਿਆਰ ਬਣਾਉਂਦੇ ਸੀ। ਲੱਕੜ ਦੇ ਦਸਤਿਆਂ ਦੇ ਹਥਿਆਰ ਹੁੰਦੇ ਸੀ, ਭਾਲੇ, ਨੇਜੇ। ਦੱਸਣਯੋਗ ਗੱਲ ਇਹ ਹੈ ਕਿ ਬਾਬਾ ਬਚਿੱਤਰ ਸਿੰਘ ਵੱਲੋਂ ਵਰਤੀ ਗਈ ਨਾਗਣੀ, ਜਿਹਨੇ ਸ਼ਰਾਬੀ ਹਾਥੀ ਦੀ ਤਵੀਆਂ ਤੱਕ ਪਾੜ ਦਿੱਤੀਆਂ ਸੀਆਂ, ਉਹ ਵੀ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਦੇ ਦਾਦਾ ਜੀ ਸਰਦਾਰ ਹਰੀਦਾਸ ਜੀ ਨੇ ਬਣਾਈਆਂ ਸਨ, ਜਿਨ੍ਹਾਂ ਨੇ ਕਲਗੀਧਰ ਪਿਤਾ ਤੋਂ ਅੰਮ੍ਰਿਤ ਛਕਿਆ ਸੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਕਈ ਸਾਲ ਉਹਨਾਂ ਦੀ ਫੌਜ 'ਚ ਕੰਮ ਕੀਤਾ ਅਤੇ ਅਨੇਕ ਬੇਮਿਸਾਲ ਸ਼ਸਤਰ ਬਣਾਏ, ਜਿਹਦੀ ਤਾਰੀਫ ਮੁਗਲ ਫੌਜਾਂ ਵੀ ਕਰਦੀਆਂ ਸਨ ਵੀ ਇੰਨੇ ਬੇਮਿਸਾਲ ਇਹ ਸ਼ਸਤਰ ਨੇ। ਉਸ ਤੋਂ ਪਹਿਲਾਂ ਜੱਸਾ ਸਿੰਘ ਜੀ ਰਾਮਗੜ੍ਹੀਆ ਦੇ ਪਿੱਛੇ ਰਾਮਗੜ੍ਹੀਆ ਨਹੀਂ ਪੈਂਦਾ ਸੀ। ਤਾਂ ਇਹ ਸ਼ਬਦ ਦੇ ਉੱਤੇ ਹੁਣ ਆਪਾਂ ਗੱਲ ਕਰਦੇ ਹਾਂ, ਇਹ ਕਿੱਥੋਂ ਆਇਆ? ਤਾਂ ਇਹਦੇ ਪਿੱਛੇ ਇੱਕ ਬਹੁਤ ਵੱਡੀ ਕਹਾਣੀ ਹੈ। ਇਹ ਸਮਾਂ ਉਦੋਂ ਦਾ ਹੈ ਜਦੋਂ ਦਿੱਲੀ ਸਲਤਨਤ ਜ਼ਕਰੀਆ ਖਾਨ ਵਰਗੇ ਸਿੱਖਾਂ ਦੇ ਵੈਰੀ ਹੋ ਗਏ ਸਨ। ਉਹਨਾਂ ਟੀਚਾ ਮੰਨ ਲਿਆ ਸੀ ਵੀ ਕੱਲੇ ਕੱਲੇ ਨੂੰ ਹੁਣ ਖਤਮ ਕਰ ਦੇਣਾ। ਤਾਂ ਉਹਨਾਂ ਵੱਲੋਂ ਹੁਕਮ ਦਿੱਤੇ ਗਏ ਵੀ ਸਭ ਦੇ ਸਿਰ ਵੱਢ ਦਿੱਤੇ ਜਾਣ ਤੇ ਵੱਢਣ ਵਾਲੇ ਨੂੰ ਪੈਸੇ ਮਿਲਣਗੇ। ਮਤਲਬ ਇੱਕ ਤਰੀਕੇ ਨਾਲ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਸੀ। ਉਸ ਸਮੇਂ ਜਿਹੜੇ ਮੁਗਲ ਸੀਗੇ, ਤੁਰਕ ਸੀਗੇ, ਉਹਨਾਂ ਵੱਲੋਂ ਹਰਮੰਦਰ ਸਾਹਿਬ ਕਈ ਵਾਰ ਬੇਅਦਬੀ ਕੀਤੀ ਗਈ, ਕਈ ਵਾਰ ਪਵਿੱਤਰ ਸਰੋਵਰ ਦੀ ਬੇਅਦਬੀ ਕੀਤੀ ਗਈ, ਹਰਮੰਦਰ ਸਾਹਿਬ ਦੀ ਬਿਲਡਿੰਗ ਦੀ ਜਿਹੜੀ ਬੇਅਦਬੀ ਕੀਤੀ ਗਈ। ਤਾਂ ਉਦੋਂ ਸਾਰੇ ਜਿੰਨੇ ਜੱਥੇ ਸੀ ਉਹਨਾਂ ਵੱਲੋਂ ਇੱਕ ਮਤਾ ਪਾਇਆ ਗਿਆ, ਇੱਕ ਟੀਚਾ ਪਾਇਆ ਰੱਖਿਆ ਗਿਆ ਦਲ ਖਾਲਸਾ ਵੱਲੋਂ ਕਿ ਇੱਕ ਕੱਚਾ ਕਿਲ੍ਹਾ ਬਣਾਇਆ ਜਾਵੇਗਾ ਜੋ ਹਰਮੰਦਰ ਸਾਹਿਬ ਭਾਵ ਪੂਰੇ ਅੰਮ੍ਰਿਤਸਰ ਸ਼ਹਿਰ ਦੀ ਰਾਖੀ ਕਰੇਗਾ ਵੀ ਕੋਈ ਤੁਰਕ ਫੌਜ ਅੰਦਰ ਨਾ ਜਾ ਸਕੇ ਬੇਅਦਬੀ ਕਰਨ ਵਾਸਤੇ। ਤਾਂ ਇੱਕ ਕਿਲ੍ਹਾ ਉਸਾਰਿਆ ਗਿਆ ਜੋ ਕਿ ਇੱਕ ਕੱਚੀ ਗੜ੍ਹੀ ਸੀ, ਜਿਹਦਾ ਨਾਮ ਰਾਮ ਰੌਣੀ ਰੱਖਿਆ ਗਿਆ। ਉਹ ਰਾਮ ਰੌਣੀ ਉੱਤੇ ਸਿੱਖਾਂ ਦੇ ਮੋਰਚੇ ਹੁੰਦੇ ਸਨ, ਖਾਲਸਾ ਫੌਜਾਂ ਦੇ ਮੋਰਚੇ ਹੁੰਦੇ ਸਨ ਵੀ ਕੋਈ ਵੀ ਤੁਰਕ ਅੰਦਰ ਨਾ ਜਾ ਸਕੇ, ਤੁਰਕਾਂ ਦੀਆਂ ਫੌਜਾਂ ਅੰਦਰ ਨਾ ਜਾ ਸਕਣ। ਤਾਂ ਅੱਗੇ ਚੱਲਦੇ ਕਈ ਲੜਾਈਆਂ ਵੀ ਹੋਈਆਂ ਉਸ ਰਾਮ ਰੌਣੀ ਦੇ ਕਿਲ੍ਹੇ ਤੋਂ। ਤਾਂ ਬਾਅਦ ਵਿੱਚ ਸਰਦਾਰ ਜੱਸਾ ਸਿੰਘ ਜੀ ਵੱਲੋਂ ਉਸ ਕਿਲ੍ਹੇ ਨੂੰ ਪੱਕਾ ਕਰ ਦਿੱਤਾ ਗਿਆ। ਜਦ ਉਸ ਕਿਲ੍ਹੇ ਨੂੰ ਉਹਨਾਂ ਨੇ ਪੱਕਾ ਕੀਤਾ ਤਾਂ ਉਸ ਦਾ ਨਾਮ ਰਾਮਗੜ੍ਹ ਰੱਖਿਆ, ਜੋ ਕਿ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਸੀਗਾ। ਇਹ ਕਿਲ੍ਹੇ ਦੀ ਸਾਰੀ ਵਾਗਡੋਰ ਸਰਦਾਰ ਜੱਸਾ ਸਿੰਘ ਕੋਲ ਆਈ।
ਇਹ ਕਿਲ੍ਹੇ ਦੇ ਨਾਂ ਰਾਮਗੜ੍ਹ ਹੋਣ ਕਰਕੇ ਅੱਗੇ ਚੱਲਦਾ ਚੱਲਦਾ ਇਹਨਾਂ ਨੂੰ ਰਾਮਗੜ੍ਹੀਆ ਕਹਿਣਾ ਸ਼ੁਰੂ ਕਰ ਦਿੱਤਾ। ਤਾਂ ਅੱਗੇ ਜਦੋਂ ਮਿਸਲਾਂ ਦਾ ਸਮਾਂ ਆਇਆ, ਮਿਸਲਾਂ ਦੀ ਵੰਡ ਹੋਈ, ਤਾਂ ਇਹਨਾਂ ਦੀ ਮਿਸਲ ਦਾ ਨਾਮ ਵੀ ਰਾਮਗੜ੍ਹੀਆ ਪੈ ਗਿਆ। ਤਾਂ ਇੱਥੋਂ ਇਹ ਸ਼ਬਦ ਹੋਂਦ ਵਿੱਚ ਆਇਆ ਰਾਮਗੜ੍ਹੀਆ। ਜਦੋਂ ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ, ਹਰਿਮੰਦਰ ਸਾਹਿਬ ਦੇ ਕੰਪਲੈਕਸ 'ਚ ਦੋ ਬੁੰਗੇ ਨੇ ਜਿਨ੍ਹਾਂ ਨੂੰ ਰਾਮਗੜ੍ਹੀਆ ਬੁੰਗਾ ਕਿਹਾ ਜਾਂਦਾ ਹੈ, ਜੋ ਜੱਸਾ ਸਿੰਘ ਜੀ ਰਾਮਗੜ੍ਹੀਆ ਵੱਲੋਂ ਬਣਵਾਏ ਗਏ ਸੀ। ਉੱਥੇ ਇੱਕ ਤਖਤੇ ਤੌਸ ਦੀ ਸਿੱਲ ਪਈ ਹੈ ਜੋ ਬਾਬਾ ਬਘੇਲ ਸਿੰਘ ਤੇ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਵੱਲੋਂ ਪੁੱਟ ਕੇ ਹਰਿਮੰਦਰ ਸਾਹਿਬ ਲਾਈ ਗਈ ਸੀ। ਉਹੀ ਸਿੱਲ ਜੋ ਲਾਲ ਕਿਲ੍ਹੇ ਵਿੱਚ ਸੀ, ਜਿੱਥੋਂ ਸਾਰੇ ਮੁਗਲ ਬਾਦਸ਼ਾਹ ਹੁਕਮ ਸੁਣਾਉਂਦੇ ਸੀ। ਤਾਂ ਇੱਥੋਂ ਇਹ ਸ਼ਬਦ ਉਪਜਿਆ ਰਾਮਗੜ੍ਹੀਆ। ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਤਰਖਾਣ ਭਾਈਚਾਰੇ ਤੋਂ ਬਿਲੋਂਗ ਕਰਦੇ ਸੀ। ਤਾਂ ਇਹ ਸ਼ਬਦ ਚੱਲਦਾ ਚੱਲਦਾ ਅੱਜ ਉਹੀ ਭਾਈਚਾਰੇ ਦਾ ਗੋਤ ਬਣ ਗਿਆ। ਤਾਂ ਜ਼ਰੂਰ ਸ਼ੇਅਰ ਕਰ ਦਿਓ ਇਹ ਵੀਡੀਓ ਨੂੰ ਆਪਣੇ ਰਾਮਗੜ੍ਹੀਆ ਦੋਸਤਾਂ ਨਾਲ ਤੇ ਉਹਨਾਂ ਨੂੰ ਦੱਸ ਦਿਓ ਕਿਵੇਂ ਇਹ ਸ਼ਬਦ ਜੋ ਆਪਣੇ ਗੋਤ ਪਿੱਛੇ ਲਾਉਂਦੇ ਨੇ ਉਹ ਉਪਜਿਆ, ਕਿਵੇਂ ਇਹ ਸ਼ਬਦ ਹੋਂਦ ਵਿੱਚ ਆਇਆ। ਤੇ ਜ਼ਰੂਰ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ। ਧੰਨਵਾਦ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।